ਯਾਤਰਾ ਬੜੀ ਕਠਿਨ ਆ, ਰਿਸ਼ੀਕੇਸ਼ ਸਾਹਿਬ ਤੋਂ ਅੱਗੇ ਜਿਹੜਾ ਰਸਤਾ ਪੂਰਾ ਹੀ ਕਠਿਨਾਈ ਵਾਲਾ, ਪਰ ਇਹ ਟਰੈਕਟਰ ਦਾ ਵਿਚਾਰ ਕਿੱਦਾਂ ਮਨ ਦੇ ਵਿੱਚ ਆਇਆ?
ਟਰੈਕਟਰ ਨੂੰ ਜ਼ਿਆਦਾ ਪਸੰਦ ਕਰਦੇ ਆ ਤੇ ਜਿੱਦਾਂ ਅਸੀਂ ਚਾਹੁੰਦੇ ਸੀ ਬਈ ਚਲੋ ਸਾਡੇ ਮਨ ਸੀ ਬਈ ਟਰੈਕਟਰ ਦਾ ਵੀ ਮੱਥਾ ਟਿਕਾ ਕੇ ਆਈਏ ਨਾ, ਤੋਂ ਪਿਛਲੇ ਸਾਲ ਤੋਂ ਅਸੀਂ ਫਿਰ ਲਗਾਤਾਰ ਆਉਣਾ ਸ਼ੁਰੂ ਕੀਤਾ ਤੇ ਗਾਂਹ ਵੀ ਸੋਚਿਆ ਵੀ ਟਰੈਕਟਰ ਤੇ ਆਇਆ ਕਰਨਾ। ਟਰੈਕਟਰ ਬਿਲਕੁਲ ਰੈਡੀ ਕੀਤਾ ਹੈ, ਇਹ ਤੋਂ ਕੰਮ ਨਹੀਂ ਲੈਂਦੇ ਕੋਈ ਵੀ ਨਾ।
ਲੰਗਰ ਕਿੰਨੇ ਸਮੇਂ ਤੋਂ ਲਾ ਰਹੇ ਹੋ ਗੋਬਿੰਦ ਧਾਮ ਤੇ ਜੀ?
ਹੁਣ 3 ਸਾਲ ਤੋਂ ਲਾ ਰਹੇ ਹਾਂ।
ਠੀਕ ਹੈ। ਟਰੈਕਟਰ ਤੁਸੀਂ ਸਪੈਸ਼ਲ ਤਿਆਰ ਕਰਾਇਆ ਯਾਤਰਾ ਦੇ ਵਾਸਤੇ, ਤੇ ਇਹਦਾ ਤਾਂ ਖਰਚਾ ਵੀ ਵੱਧ ਗਿਆ ਹੋਣਾ ਫਿਰ?
ਹਾਂਜੀ, ਖਰਚਾ ਤਾਂ ਕਾਫੀ ਆਇਆ ਜੀ ਇੱਥੇ।
ਕਿੰਨਾ ਕੁ ਭੱਜਦਾ ਭੁੱਜਦਾ ਫਿਰ ਇਹ?
ਯਾਤਰਾ ਲਈ ਸਪੈਸ਼ਲ ਆਈਦਾ, ਬਿਲਕੁਲ ਸ਼ਾਮ ਤੇ ਆਈਦਾ।
ਕਿੰਨੇ ਜਾਣੇ ਤੁਸੀਂ ਟਰਾਲੀ ਦੇ ਵਿੱਚ ਆਏ ਹੋ ਜੀ?
ਅਸੀਂ 6 ਜਣੇ ਆਏ ਆ ਜੀ। ਪਿਛਲੇ ਸਾਲ ਆਏ ਸੀ ਆਪਾਂ 24 ਚ, ਠੀਕ ਹੈ ਜੀ। ਹੁਣ ਹਰੇਕ ਸਾਲ ਪਹਿਲੀ ਅਰਦਾਸ 'ਚ ਆਈਦਾ ਜੀ।
ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ 2025 ਦਾ ਆਗਾਜ਼ ਹੋ ਚੁੱਕਿਆ ਹੈ। ਦੂਰ ਦਰਾਡੇ ਤੋਂ ਸੰਗਤਾਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਨਤਮਸਤਕ ਹੋਣ ਵਾਸਤੇ ਪਹੁੰਚ ਰਹੀਆਂ ਹਨ। ਸਾਡੇ ਨਾਲ ਇੱਥੇ ਕੁਝ ਵੀਰ ਹਨ ਜਿਹੜੇ ਇਸ ਟਾਈਮ ਨਗਰਾਸੂ ਆਣ ਕੇ ਰੁਕੇ ਹਨ, ਪਿੱਛੋਂ ਕਿਹੜੀ ਜਗ੍ਹਾ ਤੋਂ ਆਏ ਹਨ, ਸਾਰੀ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਕਿ ਕਿੰਨੇ ਜਾਣੇ ਆਏ ਹਨ ਟਰੈਕਟਰ ਟਰਾਲੀ ਲੈ ਕੇ। ਇੱਕ ਕੱਲ ਵੀ ਤੁਹਾਨੂੰ ਸਟੋਰੀ ਦਿਖਾਈ ਸੀਗੀ ਕਿ ਵੀਰ ਰਿਸ਼ੀਕੇਸ਼ ਰੁਕੇ ਸੀਗੇ ਆਣ ਕੇ, ਉਹਨਾਂ ਨੇ ਵੀ ਟਰੈਕਟਰ ਟਰਾਲੀ ਲੈ ਕੇ ਆਏ ਸੀਗੇ। ਇਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਂਦਿਆਂ ਨੂੰ ਔਰ ਕਿੰਨੇ ਵੀਰ ਟੋਟਲ ਇੱਥੇ ਜਿਹੜੇ ਆਏ ਹਨ? ਸਭ ਤੋਂ ਪਹਿਲਾਂ ਤਾਂ ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ, ਅਸੀਂ ਆਏ ਆ ਪੰਜਾਬ ਹੁਸ਼ਿਆਰਪੁਰ ਤੋਂ, ਵਿਲੇਜ ਰਾਜੋਵਾਲ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਜਾਣੇ ਤੁਸੀਂ ਟਰਾਲੀ ਦੇ ਵਿੱਚ ਆਏ ਹੋ ਜੀ?
ਅਸੀਂ 6 ਜਣੇ ਆਏ ਆ ਜੀ।
ਠੀਕ ਹੈ।
ਜੀ, ਲੋਕਲ ਸਾਰੇ ਹੁਸ਼ਿਆਰਪੁਰ ਦੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਵੀਰੇ ਇੱਧਰ ਟਰੈਕਟਰ ਤੇ ਆਂਦੇ ਹੋਏ?
ਇਹ ਟਰੈਕਟਰ ਤੇ ਆਉਂਦਿਆਂ ਨੂੰ ਤਾਂ ਸਾਡਾ ਦੂਜਾ ਸਾਲ ਆ ਜੀ।
ਠੀਕ ਹੈ ਜੀ।
ਹਾਂਜੀ, ਪਿਛਲੇ ਸਾਲ ਆਏ ਸੀ ਆਪਾਂ 24 ਚ, ਠੀਕ ਹੈ ਜੀ।
ਠੀਕ ਹੈ। ਠੀਕ ਹੈ।
ਹੁਣ ਹਰੇਕ ਸਾਲ ਪਹਿਲੀ ਅਰਦਾਸ 'ਚ ਆਈਦਾ ਜੀ।
ਠੀਕ ਹੈ।
ਠੀਕ ਹੈ ਜੀ, ਪਹਿਲੀ ਅਰਦਾਸ ਸ਼ਾਮਲ ਹੋਈਦਾ ਤੇ ਟੋਟਲ ਸਾਨੂੰ 5 ਸਾਲ ਹੋ ਗਏ ਆਉਂਦਿਆਂ ਨੂੰ।
ਠੀਕ ਹੈ ਜੀ।
ਪਹਿਲਾਂ ਹੋਰ ਕਰਨ ਵਾਸਤੇ ਗੱਡੀ 'ਚ ਆਈਦਾ ਸੀਗਾ ਤੇ ਹੁਣ ਪਿਛਲੇ ਸਾਲ ਤੋਂ ਅਸੀਂ ਟਰੈਕਟਰ ਤੇ ਆਉਣ ਲੱਗੇ ਹਾਂ।
ਜੀ। ਜੀ। ਪਰ ਕਿੱਦਾਂ ਮਨ ਦੇ ਵਿੱਚ ਵਿਚਾਰ ਆਇਆ, ਕਿਉਂਕਿ ਯਾਤਰਾ ਬੜੀ ਕਠਿਨ ਆ, ਰਿਸ਼ੀਕੇਸ਼ ਸਾਹਿਬ ਤੋਂ ਅੱਗੇ ਜਿਹੜਾ ਰਸਤਾ ਪੂਰਾ ਹੀ ਕਠਿਨਾਈ ਵਾਲਾ, ਪਰ ਇਹ ਟਰੈਕਟਰ ਦਾ ਵਿਚਾਰ ਕਿੱਦਾਂ ਮਨ ਦੇ ਵਿੱਚ ਆਇਆ?
ਇਹ ਟਰੈਕਟਰ ਦਾ ਭਾਜੀ ਇਦਾਂ ਵੀ ਖੇਤੀਬਾੜੀ ਸਾਡਾ ਕਿੱਤਾ ਆ, ਕੰਮ ਖੇਤੀਬਾੜੀ ਦਾ ਕਰਦੇ ਅਸੀਂ ਹਨਾ, ਤੇ ਟਰੈਕਟਰ ਨੂੰ ਜ਼ਿਆਦਾ ਪਸੰਦ ਕਰਦੇ ਆ।
ਜੀ ਬਿਲਕੁਲ। ਜੀ। ਜੀ।
ਤੇ ਜਿੱਦਾਂ ਅਸੀਂ ਚਾਹੁੰਦੇ ਸੀ ਬਈ ਚਲੋ ਸਾਡੇ ਮਨ ਸੀ ਬਈ ਟਰੈਕਟਰ ਦਾ ਵੀ ਮੱਥਾ ਟਿਕਾ ਕੇ ਆਈਏ ਨਾ, ਤੋਂ ਪਿਛਲੇ ਸਾਲ ਤੋਂ ਅਸੀਂ ਫਿਰ ਲਗਾਤਾਰ ਆਉਣਾ ਸ਼ੁਰੂ ਕੀਤਾ ਤੇ ਗਾਂਹ ਵੀ ਸੋਚਿਆ ਵੀ ਟਰੈਕਟਰ ਤੇ ਆਇਆ ਕਰਨਾ।
ਜੀ। ਠੀਕ ਹੈ।
ਟਰੈਕਟਰ ਬਿਲਕੁਲ ਰੈਡੀ ਕੀਤਾ ਹੈ, ਇਹ ਤੋਂ ਕੰਮ ਨਹੀਂ ਲੈਂਦੇ ਕੋਈ ਵੀ ਹਨਾ, ਤੇ ਇਹ ਸਿਰਫ ਯਾਤਰਾ ਵਾਸਤੇ ਰੱਖਿਆ ਹੈ ਟਰੈਕਟਰ।
ਠੀਕ ਹੈ। ਠੀਕ ਹੈ।
ਠੀਕ ਹੈ ਜੀ, ਹਜੂਰ ਸਾਹਿਬ ਵੀ ਜਾ ਕੇ ਆਏ ਅਸੀਂ ਤੇ ਹੁਣ ਇੱਥੇ ਹੇਮਕੁੰਟ ਸਾਹਿਬ ਦੂਜੀ ਵਾਰੀ ਆਏ ਟਰੈਕਟਰ ਤੇ।
ਠੀਕ ਹੈ। ਠੀਕ ਹੈ। ਕਿੰਨੇ ਪੜਾਅ ਰਸਤੇ ਦੇ ਵਿੱਚ ਕੀਤੇ ਤੁਸੀਂ ਵੱਖ-ਵੱਖ?
ਅਸੀਂ ਪਹਿਲੀ ਰਾਤ ਜਿੱਦਾਂ ਰਿਸ਼ੀਕੇਸ਼ ਰੁਕੀ ਦਾ, ਠੀਕ ਹੈ ਜੀ।
ਜੀ। ਠੀਕ ਹੈ।
ਫਿਰ ਸੈਕਿੰਡ ਅਸੀਂ ਸਿੱਧਾ ਗੋਬਿੰਦ ਘਾਟ ਤੇ ਜਾ ਕੇ ਰੁਕੀਦਾ।
ਘਾਟ ਤੇ। ਠੀਕ ਹੈ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਫਿਰ ਉੱਪਰੋਂ ਦਰਸ਼ਨ ਕਰਕੇ ਵਾਪਸ ਆਣ ਕੇ ਤੇ ਫਿਰ ਵਾਪਸੀ ਦੇ ਪੜਾਅ ਦੇ ਟਾਈਮ ਵੀ ਇਸੇ ਤਰ੍ਹਾਂ ਹੀ?
ਹਾਂਜੀ, ਬਿਲਕੁਲ ਇਸੇ ਤਰ੍ਹਾਂ ਹੀ ਅਸੀਂ ਵਾਪਸੀ ਦੇ ਟਾਈਮ ਵੀ ਇਸੇ ਤਰ੍ਹਾਂ ਦੋ ਪੜਾਅ ਲਾਈਦੇ ਆ।
ਠੀਕ ਹੈ।
ਠੀਕ ਹੈ ਜੀ। ਤੇ ਆਪਾਂ ਜਿੱਦਾਂ ਪਹਿਲੀ ਅਰਦਾਸ ਸ਼ਾਮਲ ਹੋਣ ਕਰਕੇ ਆਪਾਂ ਗੋਬਿੰਦ ਧਾਮ ਜਿੱਦਾਂ ਦੁੱਧ ਦਾ ਲੰਗਰ ਲਾਈਦਾ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ।
ਹਾਂਜੀ, ਇੱਕ ਦਿਨ ਦੇ ਲਾਈਦਾ ਸਿਰਫ ਅਸੀਂ।
ਠੀਕ ਹੈ।
ਹਾਂਜੀ।
ਤੇ ਹੁਣ ਤੁਸੀਂ ਇੱਥੋਂ ਰਵਾਨਾ ਹੋ ਕੇ ਤੇ ਜਾ ਕੇ ਗੋਬਿੰਦ ਘਾਟ ਰੁਕਣਾ, ਵੀ ਗੋਬਿੰਦ ਘਾਟ ਜਾ ਕੇ ਰੁਕੋਗੇ ਉਸ ਤੋਂ ਬਾਅਦ hemkund sahib?
ਹਾਂਜੀ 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 ਹਾਂਜੀ, ਗੋਬਿੰਦ ਘਾਟ ਜਾ ਕੇ ਰੁਕਾਂਗੇ ਜੀ ਇੱਕ ਰਾਤ।
ਠੀਕ ਹੈ।
ਹਾਂਜੀ।
ਤੇ ਲੰਗਰ ਕਿੰਨੇ ਸਮੇਂ ਤੋਂ ਲਾ ਰਹੇ ਹੋ ਗੋਬਿੰਦ ਧਾਮ ਤੇ ਜੀ?
ਲੰਗਰ ਜੀ ਜਿੱਦਾਂ ਪਹਿਲਾਂ ਦੋ ਵਾਰੀਆਂ ਤਾਂ ਅਸੀਂ ਨਹੀਂ ਲਾਇਆ, ਹੁਣ 3 ਸਾਲ ਤੋਂ ਲਾ ਰਹੇ ਹਾਂ।
ਠੀਕ ਹੈ।
ਹਾਂਜੀ, 3 ਸਾਲ ਤੋਂ ਦੁੱਧ ਦਾ ਲੰਗਰ ਲਾ ਰਹੇ, ਇੱਕੋ ਦਿਨ ਲਾਈਦਾ, ਜਾਂ ਦੁੱਧ ਦਾ ਹੋ ਗਿਆ ਜਾਂ ਮੈਗੀ ਦਾ ਲਾਈਦਾ ਜੀ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਮੈਂ ਇੱਕ ਹੋਰ ਬੜੀ ਅਹਿਮ ਜਿਹੀ ਗੱਲ ਬਣਦੀ ਹੈ ਵੀ ਟਰੈਕਟਰ ਤੁਸੀਂ ਸਪੈਸ਼ਲ ਤਿਆਰ ਕਰਾਇਆ ਯਾਤਰਾ ਦੇ ਵਾਸਤੇ, ਤੇ ਇਹਦਾ ਤਾਂ ਖਰਚਾ ਵੀ ਵੱਧ ਗਿਆ ਹੋਣਾ ਫਿਰ?
ਹਾਂਜੀ, ਖਰਚਾ ਤਾਂ ਕਾਫੀ ਆਇਆ ਜੀ ਇੱਥੇ।
ਠੀਕ ਹੈ।
ਜਿੱਦਾਂ ਇੰਜਨ ਦੀ ਮੋਡੀਫਿਕੇਸ਼ਨ ਆ, ਇੰਜਨ ਸਪੈਸ਼ਲ ਰੱਖਿਆ ਇਹ 'ਚ, ਉੱਦਾਂ ਹਾਈ ਸਪੀਡ ਆ ਇਹ, ਜਿੱਦਾਂ ਗੱਡੀਆਂ ਦੇ ਬਰਾਬਰ ਆਉਂਦਾ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਬਿਲਕੁਲ ਧਿਆਨ ਨਾਲ ਚਲਾਈਦਾ, ਕੋਈ ਕਾਹਲੀ ਵਾਲਾ ਕੰਮ ਨਹੀਂ।
ਤੇ ਕਿੰਨਾ ਕੁ ਭੱਜਦਾ ਭੁੱਜਦਾ ਫਿਰ ਇਹ?
ਭੱਜਦਾ 120 ਪਲੱਸ ਆ, ਤੇ ਪਰ ਜਦੋਂ ਯਾਤਰਾ ਲਈ ਸਪੈਸ਼ਲ ਆਈਦਾ, ਬਿਲਕੁਲ ਸ਼ਾਂਤ ਤੇ ਆਈਦਾ ਸੌਕ ਤੇ।
ਠੀਕ ਆ। ਠੀਕ ਆ। ਠੀਕ ਹੈ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਪਿੱਛੇ ਵੀ ਤੁਹਾਨੂੰ ਟਰਾਲੀ ਦਾ ਵੀ ਦਿਖਾਉਣੇ ਆ ਕਿ ਬਾਈਆਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਜੀ ਟਰਾਲੀ ਤਿਆਰ ਕੀਤੀ ਆ, ਗੱਦੇ ਗੁੱਦੇ ਲਾਏ ਨੇ ਔਰ ਖਾਣ ਪੀਣ ਦਾ ਸਮਾਨ ਜਿਹੜਾ ਰਸਤ ਬਸਤ ਸਾਰੀ ਉਹ ਵੀ ਨਾਲ ਰੱਖੀ ਆ। ਔਰ ਇਹਨਾਂ ਵੀਰਾਂ ਦਾ ਕਹਿਣਾ ਕਿ ਲਗਾਤਾਰ 2 ਸਾਲ ਸਾਨੂੰ ਇੱਥੇ ਆਉਂਦਿਆਂ ਨੂੰ ਹੋ ਗਏ ਔਰ ਇਹ ਟਰੈਕਟਰ ਜਿਹੜਾ ਇਹਨਾਂ ਨੇ ਸਪੈਸ਼ਲ ਯਾਤਰਾ ਦੇ ਵਾਸਤੇ ਤਿਆਰ ਕਰਾਇਆ। ਤੁਸੀਂ ਦੇਖ ਸਕਦੇ ਹੋ ਗੱਦੇ ਗੁੱਦੇ ਲਾ ਕੇ ਪੂਰਾ ਵਧੀਆ ਤਰੀਕੇ ਦੇ ਨਾਲ ਵਿੱਚ ਰਹਿਣ ਦਾ ਜੁਗਾੜ ਬਣਾਇਆ ਔਰ ਹੁਸ਼ਿਆਰਪੁਰ ਤੋਂ ਵੱਖ-ਵੱਖ ਪੜਾਵਾਂ ਤੋਂ ਹੁੰਦੇ ਹੋਏ ਅੱਜ ਇਹ ਨਗਰਾਸੂ ਪਹੁੰਚੇ ਨੇ ਔਰ ਇਸ ਤੋਂ ਅੱਗੇ ਜਾ ਕੇ ਗੋਬਿੰਦ ਘਾਟ ਰੁਕਣਗੇ, ਉਸ ਤੋਂ ਬਾਅਦ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਦੀਦਾਰੇ ਕਰਨਗੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਹੁਤ ਜ਼ਿਆਦਾ ਉਤਸ਼ਾਹ ਸੰਗਤਾਂ ਦੇ ਵਿੱਚ ਹੁੰਦਾ ਹੈ, ਵੱਖ-ਵੱਖ ਢੰਗ ਦੇ ਨਾਲ ਆਉਂਦਾ। ਬਹੁਤੀਆਂ ਸੰਗਤਾਂ ਗੱਡੀਆਂ ਤੇ ਆਉਂਦੀਆਂ ਨੇ, ਮੋਟਰਸਾਈਕਲਾਂ ਤੇ ਆਉਂਦੀਆਂ ਨੇ, ਵੀ ਟਰੈਕਟਰ ਟਰਾਲੀ ਲੈ ਕੇ ਆਏ ਨੇ। ਉਹ ਵੀ ਤਾਂ ਸੰਗਤਾਂ ਹੈਗੀਆਂ ਨੇ ਜਿਹੜੀਆਂ ਪੈਦਲ ਕਈ ਸੰਗਤਾਂ ਆਉਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦਾ ਜਿਹੜਾ ਉਤਸ਼ਾਹ ਹੈ ਬਹੁਤ ਜ਼ਿਆਦਾ ਸੰਗਤਾਂ ਦੇ ਵਿੱਚ ਹੈ। ਅਸੀਂ ਤੁਹਾਨੂੰ ਦਿਖਾ ਰਹੇ ਸੀਗੇ ਨਖਰਾਸੂ ਦਾ ਵਿਊ, ਜਿੱਥੇ ਵੀਰ ਟਰੈਕਟਰ ਟਰਾਲੀ ਲੈ ਕੇ ਆਏ ਹਨ। ਕੈਮਰਾਮੈਨ ਅਮਨਦੀਪ ਦੇ ਨਾਲ ਬਲਰਾਜ ਸਿੰਘ, ਦਾ unmute TV.